ਕੱਟ ਕੇ ਲਾ ਲਾਂ ਮੈਥੋਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ। ਤੇ ਸਾਡਾ Zindagi zindabad ਚੈਨਲ ਹੈ ਵੀ ਉਹ ਵੱਧ ਤੋਂ ਵੱਧ ਲਾਈਕ ਕਰੋ ਅਤੇ ਸ਼ੇਅਰ ਕਰੋ। ਤੇ ਬਾਹਰ ਬੈਠੇ ਭੈਣ ਭਰਾਵਾਂ ਦਾ ਵੀ ਧੰਨਵਾਦ, ਮੇਰੇ ਨਗਰ ਖੇੜੇ ਦਾ ਵੀ ਧੰਨਵਾਦ, ਨੌਜਵਾਨ ਵੱਲੋਂ ਵੀ ਧੰਨਵਾਦ। ਆਈ ਕਰਮਜੀਤ ਸੂਟ ਦੇ ਕਟਿੰਗ ਕਰ ਰਹੇ ਆ। ਤੇ
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸਾਰੇ ਜਾਣੇ ਤੁਸੀਂ ਠੀਕ ਆ? ਅਸੀਂ ਵਧੀਆ ਜੀ। ਅਸੀਂ ਅੱਜ ਪੈਂਟ ਪਲਾਜੋ ਕੱਟਦੇ ਆ। ਕੀ ਦੱਸਣਾ ਹੁੰਦਾ ਉਹ ਦੀਦੀ ਬੰਨੀ ਮਾੜਾ ਜਿਹਾ ਮਾਰ।
ਰਹਿਣ ਦੇ, ਰਹਿਣ ਦੇ, ਮੇਰੇ ਨਾਲ ਨਾ ਹੋਣਾ।
ਇਧਰ ਜੀ ਲੀੜਿਆਂ ਦੀ ਕਟਾਈ ਹੋਈ ਜਾ ਰਹੀ ਹੈ ਤੇ ਸਾਡਾ ਫੋਨ ਵੀ ਕੱਲ੍ਹ ਖੜ੍ਹ ਗਿਆ ਸੀ ਤੇ ਅਨੋਖੀ ਜੋੜੀ ਵਾਲੇ ਬਾਈ ਹਰਜੀਤ ਸਿੰਘ ਨੂੰ ਅਸੀਂ ਫੋਨ ਕੀਤਾ, ਉਹਨਾਂ ਨੇ ਸਾਨੂੰ ਫੋਨ ਰਾਹੀਂ ਸਮਝਾਇਆ, ਫਿਰ ਸਾਡਾ ਫੋਨ ਚੱਲ ਪਿਆ। ਉਹਦਾ ਨਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਉਹਨਾਂ ਨੂੰ ਜਾਣਕਾਰੀ ਸੀ ਤਾਂ ਉਹਨੇ ਵਿਚਾਰੇ ਨੇ ਉਹਦੇ ਉਸੇ ਤੁਰੰਤ ਹੀ ਸਾਨੂੰ ਦੱਸਿਆ। ਅਸੀਂ ਫੋਨ ਦੀ ਸੈਟਿੰਗ ਕੀਤੀ, ਹੁਣ ਵਧੀਆ ਬਲੌਗ ਬਣ ਰਿਹਾ। ਉਹ ਸਾਨੂੰ ਪਤਾ ਨਹੀਂ ਸੀਗਾ ਵੀ ਇਸ ਤਰ੍ਹਾਂ ਕਰਕੇ ਜਿਹੜੀਆਂ ਵੀਡੀਓ ਡਿਲੀਟ ਕਰਨੀਆਂ ਪੈਂਦੀਆਂ। ਅਸੀਂ ਉਸੇ ਆਧਾਰ 'ਤੇ ਚੱਲਦੇ ਰਹੇ। ਤੇ ਹੋਰ ਠੀਕ ਠਾਕ ਹੋ ਜੀ? ਮੀਂਹ ਦਾ ਮੌਸਮ ਵੀ ਬਣਿਆ ਹੋਇਆ, 11-12 ਦਾ ਆਂਹਦੇ ਆ। ਹੋਰ ਠੀਕ ਠਾਕ ਹੋ ਜੀ? ਹੁਣ ਤਿਆਰ ਹੋ ਰਿਹਾ ਜੀ ਖਾਣਾ।
ਤਿੰਨ ਢਾਈ ਤਾਂ ਮੋੜ ਦਿਓ ਦੀਦੀ।
ਸਾਗ ਨੂੰ ਤੜਕਾ ਲਾਉਣਾ?
ਲੱਗੇ ਹੀ ਕੱਲ੍ਹ।
ਨਹੀਂ, ਅੱਜ। ਉਹ ਸਵੇਰੇ ਆਊਗਾ ਲੋਟ ਕਰਨ ਚੁੱਲ੍ਹਾ। ਨਿੱਪਲ 'ਚ ਹੀ ਉਹਦਾ ਕਚਰਾ ਅੜਿਆ, ਹੋਰ ਕੁਛ ਨਹੀਂ ਹੋਇਆ। ਆਪਣੇ ਕੋਲੇ ਉਹਦਾ ਪੇਚਕਸ ਨਹੀਂ, ਉਹਨਾਂ ਨੇ ਖੋਲ੍ਹ ਕੇ ਕੱਲ੍ਹ ਨੂੰ ਕਰ ਦਈਏ।
ਖੁੱਲ ਜੂ ਇਹ?
ਹਾਂ।
ਤੇ ਫਿਰ ਆਪਾਂ ਸਵੇਰੇ ਆਪ ਹੀ ਸਾਫ਼ ਕਰ ਲਈਏ ਖੋਲ ਕੇ। ਉਹਨੂੰ ਕਹਿ ਦਿਆਂਗੇ ਯਾਰ, ਆਪਾਂ ਕਿੱਧਰ ਪੰਗਾ ਲਵਾਂਗੇ, ਪੁੱਠਾ ਸਿੱਧਾ ਸਪਰਿੰਗ ਪੈ ਗਿਆ ਉਧਰੋਂ ਅੱਗ ਚ ਲੈ।
ਉਹ ਹੁੰਦੀ ਆ।
ਹੈਂ?
ਕੀ ਕਹਿੰਦੇ ਆ ਉਹ?
ਕੀ ਕਹਿੰਦੇ ਆ?
ਉਹਨਾਂ ਕੋਲੇ ਉਹ ਰਾਡ ਜਿਹੀ ਹੁੰਦੀ ਆ, ਉਹਦੇ ਨਾਲ ਖੋਲਦੇ ਆ।
ਆਹੋ, ਉਹਨਾਂ ਕੋਲ ਸਾਰਾ ਸੰਦ ਹੁੰਦਾ, ਗੋਟੀ ਆ ਵੱਧ ਤੋਂ ਕਿੰਨਾ ਕੁ ਲੈ ਜੂਗਾ ਸਾਫ਼ ਕਰਨ, 50 ਕੁ ਰੁਪਈਏ ਲੈ ਜੂ, ਹੋਰ ਇਹਦੇ ਕੀ ਆ? ਕੱਲੀ ਕਰਨੀ ਤਾਂ ਨਿੱਪਲ ਸਾਫ਼ ਹੀ ਆ।
ਹਾਂ।
ਉਹ ਵੇਖਾਂਗੇ, ਜੇ ਬਾਹਲੇ ਮੰਗਦਾ ਤਾਂ ਫਿਰ ਆਪਾਂ ਆਪ ਖੋਲ ਕੇ ਬਹਿ ਜਾਂਗੇ। ਪਲੱਗ ਲੋਡ ਕਰ ਲਈਏ ਤੇ ਇਹ ਕਿੱਡੀ ਕੁ ਗੱਲ ਆ। ਹੈਂ? ਨਹੀਂ, ਫੋਨ ਲਾ ਦਿਓ ਫਿਰ।
ਵੇਖੋ, ਸੋਈ ਜਾਂਦੇ ਹਨੇਰੇ ਤੱਕ।
ਵੇਖੋ, ਬੱਚੇ ਇੰਨੀ ਜਿੱਦ ਕਰਦੇ ਆ, ਵਿਚਾਰੀ ਵੇਖ ਲਾ ਠੰਡ 'ਚ ਵੀ ਬੈਠੀ ਕੱਪੜੇ ਉਹਨਾਂ ਦੇ ਤਿਆਰ ਕਰੀ ਜਾਂਦੀ ਹੈ। ਬਹੁਤ ਚੰਗੇ ਦੀਦੀ ਜੀ ਇਹ।
5 ਸਾਲ ਸਰਪੰਚੀ ਕੀਤੀ।
ਬਹੁਤ। ਹਾਂਜੀ, ਤੇ ਹੁਣ ਇਹ ਕੱਪੜੇ ਸਿਉਈ ਜਾਂਦੀ ਹੈ। ਗੁੱਡੀਆਂ ਨੇ ਤੇਜ਼ੀ ਕੀਤੀ ਆ, ਨਹੀਂ ਮੈਨੂੰ ਨਹੀਂ ਪਤਾ, ਆਪ ਹੀ ਲਿਆ ਕੇ ਦੇ, ਆਂਟੀ ਕੋਲੇ ਜਾ। ਹੁਣ ਇਹ ਆਂਹਦੇ ਵੀ ਇਹ ਵੀ ਠੰਡ ਤੋਂ ਰਿੱਤਦੇ, ਠੰਡ ਹੈ ਬਹੁਤ ਜ਼ਿਆਦਾ, ਬੈਠਾ ਨਹੀਂ ਜਾਂਦਾ ਥੱਲੇ। ਤੇ ਇਸ ਕਰਕੇ ਹੁਣ ਉਹ ਵਿਚਾਰੀ ਕੁਛ ਤਾਂ ਆਪ ਲੱਗੀ ਆ, ਹੁਣ ਉਹਦੀ ਕੁਛ ਮੈਂ ਕੱਢ ਦਿੰਦੀ ਆ, ਕੁਛ ਕੱਲ੍ਹ ਨੂੰ ਵੀ ਬਹਿ ਕੇ ਦੋਨੇ ਕੱਢ ਦਿਆਂਗੇ।
ਆ ਜਾਓ ਸਾਰੀਆਂ ਭੈਣਾਂ, ਰੋਟੀ ਖਾ ਲਓ ਸਾਰੇ ਜਾਣੇ, ਆ ਜਾਓ। ਹੋਰ ਸਾਰੇ ਜਾਣੇ ਤੁਸੀਂ ਠੀਕ ਆ? ਵਧੀਆ? ਆਪਦਾ ਹਾਲ ਚਾਲ ਭੈਣ ਦੱਸਿਆ ਕਰੋ ਸਾਰੇ ਜਾਣੇ, ਕਮੈਂਟ ਕਰਿਆ ਕਰੋ ਵਧੀਆ ਵਧੀਆ। ਰੋਟੀ ਪੱਕੀ ਜਾਂਦੀ ਹੈ, ਬੱਚੇ ਹਜੇ ਫੋਨ ਚੋਂ ਨਹੀਂ ਨਿਕਲੇ, ਫੋਨ ਹੀ ਦੇਖੀ ਜਾਂਦੇ ਆ ਜਿਉਂ ਸਕੂਲੋਂ ਆਏ ਆ।
ਜਾਂ ਫੋਨ ਮਸਾਂ ਮਿਲਦਾ ਇਹਨਾਂ ਨੂੰ ਆ ਕੇ, ਆਹ 8 ਘੰਟੇ ਮਸਾਂ ਜਾਣੀ ਕਿ ਫੋਨ ਨੇ ਸਾਹ ਲਿਆ। ਚੱਲ ਇੰਨਾ ਵੀ ਅੰਦਰ ਬਿਸਤਰਿਆਂ 'ਚ ਬੈਠੇ ਰਹਿੰਦੇ ਆ, ਜੇਕਰ ਇਹਨਾਂ ਨੂੰ ਨਾ ਦਈਏ ਫਿਰ ਇਹ ਬਾਹਰ ਨੂੰ ਭੱਜਦੇ, ਕੋਈ ਸਾਈਕਲ ਹੀ ਚੱਕਦਾ, ਕੋਈ ਕੁਛ ਚੱਕਦਾ। ਹੁਣ ਟਿਕੇ ਤਾਂ ਬੈਠੇ ਆ।
ਰੜਦੀ ਨਹੀਂ ਰੋਟੀ, ਬਹੁਤ ਘੱਟ ਚੱਲਦਾ।
ਕੱਲ੍ਹ ਨੂੰ ਫੁੱਲ ਚੱਲੂਗਾ, ਕੱਲ੍ਹ ਨੂੰ ਚਲਾ ਦਿਆਂਗੇ ਫੁੱਲ। ਸਾਫ਼ ਹੀ ਕਰਨ ਵਾਲਾ, ਇਹਨੂੰ ਸਾਫ਼ ਕਰ ਦਿਆਂਗੇ ਖੋਲ੍ਹ ਕੇ।
ਥੋੜਾ ਥੋੜਾ ਚੱਲਦਾ।
ਕੱਲ੍ਹ ਮੈਂ ਲਾਇਆ ਫੋਨ, ਉਹ ਮੈਂ ਆਊਂਗਾ ਕੱਲ੍ਹ ਨੂੰ। ਆਹ ਤਾਂ ਫੁੱਲ ਹੀ ਚੱਲਦਾ।
ਹੂੰ ਹੂੰ ਇਹ ਤੇਰਾ।
ਇਹਦਾ ਇੱਕ ਵਿਚਾਲੋਂ ਖੋਲ੍ਹ ਕੇ ਤੇ ਇਹਨੂੰ ਕੱਢ ਦਿਆਂਗੇ ਸਪਰਿੰਗ ਜਿਹਾ, ਤੇ ਉੱਤੇ ਨਿੱਪਲ ਹੋਊਗੀ ਉਹਦੀ, ਉਹਦੇ ਵਿੱਚ ਵੇਖ ਲਾਂਗੇ। ਸਾਡਾ ਜੀ ਇੱਕ ਆਹ ਚੁੱਲ੍ਹਾ ਖੜ੍ਹ ਗਿਆ ਜੀ, ਇਸ ਕਰਕੇ ਅਸੀਂ ਇੱਕ ਛੋਟੇ ਚੁੱਲ੍ਹੇ 'ਤੇ ਹੁਣ ਪ੍ਰੋਗਰਾਮ ਕਰ ਰਹੇ ਹਾਂ। ਖਾਣਾ ਦਾਣਾ ਤਿਆਰ ਹੋ ਰਿਹਾ ਅਤੇ ਉਹ ਪਹਿਲਾਂ ਵਧੀਆ ਚੱਲਦਾ ਸੀ, ਕਦੇ ਸਾਫ਼ ਕਰਦੇ ਕੁਛ ਪਾਣੀ ਪੂਣੀ ਜਾਂ ਤਾਂ ਪੈ ਗਿਆ, ਜਾਂ ਇਹਦੇ 'ਚ ਫਿਰ ਮੈਨੂੰ ਸ਼ੱਕ ਆ ਵੀ ਕਈ ਵਾਰੀ ਗੈਸ ਵੀ ਨਹੀਂ ਪਿੱਛੋਂ ਆਉਂਦੀ ਸਿਲੰਡਰ ਦੇ, ਵੀ ਠੰਡ ਕਰਕੇ ਜੰਮ ਜਾਂਦੀ ਹੈ। ਪਰ ਜੇ ਗੈਸ ਜੰਮੀ ਹੁੰਦੀ ਉਹਨਾਂ ਚੁੱਲ੍ਹੇ ਨੇ ਨਿੱਕੇ ਨੇ ਤੇਜ਼ ਨਹੀਂ ਚੱਲਣਾ ਸੀ, ਹੈ ਨਾ?
ਫਿਰ ਤਾਂ ਛੋਟੇ ਛੋਟੇ ਚੁੱਲ੍ਹੇ ਨੂੰ ਨਹੀਂ ਚੱਲਣਾ ਸੀ।
ਉਹਦੇ ਨਾਲ ਚੱਲਣਾ ਸੀ ਇਹਨੇ। ਚਲੋ ਕੋਈ ਨਾ, ਕੱਲ੍ਹ ਨੂੰ ਵੇਖੇ ਇਹਨੂੰ ਖੋਲ੍ਹ ਕੇ ਵੇਖਦੇ ਹਾਂ ਕੀ ਬਣਦਾ ਇਹਦਾ, ਫਿਰ ਸੈੱਟ ਕਰ ਦਿਆਂਗੇ।
ਇੱਥੇ ਹੀ ਅਸੀਂ ਵਲੌਗ the and ਕਰਦੇ ਆ ਭੈਣੋ, ਸਾਰੇ ਜਾਣੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ।